ਜਫਰਨਾਮਾ ਜਿਹੜਾ ਕਿ ਨਾਟਕ ਪੇਸ਼ ਹੋਣਾ, ਕਿਵੇਂ ਦੇਖਦੇ ਹੋ? ਅੱਜ ਮੀਟਿੰਗ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਕੈਲੀਫੋਰਨੀਆ ਦੀ ਧਰਤੀ ਤੋਂ ਆ ਕੇ ਸਿੰਘਾਂ ਨੇ ਇੱਥੇ ਪੰਜਾਬ ਲੋਕ ਰੰਗ ਦੇ ਨਾਂ 'ਤੇ ਇੱਕ ਸੰਸਥਾ ਜਿਹੜੀ ਕਮੇਟੀ ਹੈ ਜਿਹੜੀ ਉਹ ਬਣਾਈ ਹੈ। ਉਹਦੇ ਵਿੱਚ ਜਫਰਨਾਮਾ 'ਤੇ ਇੱਕ ਨਾਟਕ ਹੈ ਜਿਹੜਾ ਉਹ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਆਡੀਟੋਰੀਅਮ ਵਿੱਚ ਸ਼ਾਮ ਨੂੰ 5:30 ਵਜੇ 20 ਤਰੀਕ ਨੂੰ ਖੇਡਿਆ ਜਾਣਾ। ਸੋ ਮੈਂ ਸਮੁੱਚੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਵਧੀਆ ਤਰੀਕੇ ਨਾਲ ਇਹ ਜਿਹੜਾ ਰੰਗਮੰਚ ਨੇ ਇੱਕ ਜਫਰਨਾਮਾ 'ਤੇ ਇੱਕ ਇਹ ਨਾਟਕ ਬਣਾਇਆ, ਇਹਨੂੰ ਜ਼ਰੂਰ ਦੇਖੋ ਤਾਂ ਕਿ ਹਿਸਟਰੀ ਪੜ੍ਹਨ ਨਾਲ ਜਾਂ ਸੁਣਨ ਨਾਲ ਉਨੀ ਵਧੀਆ ਜਾਂ ਗਿਆਨ ਨਹੀਂ ਪ੍ਰਾਪਤ ਕਰ ਸਕਦੇ ਜਿੰਨਾ ਗਿਆਨ ਜਾਂ ਆਪਣੇ ਦਿਮਾਗ ਵਿੱਚ ਇਸ ਚੀਜ਼ ਦੀ ਧਾਰਨਾ ਆਉਂਦੀ ਜਦੋਂ ਆਪਾਂ ਕੋਈ ਚੀਜ਼ ਦੇਖਦੇ ਹਾਂ। ਸੋ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਵੀ ਬਿਨਾਂ ਕਿਸੇ ਪਾਸ ਤੋਂ ਜਾਂ ਟਿਕਟ ਤੋਂ ਇਹ ਜਿਹੜਾ ਨਾਟਕ ਖੇਡਿਆ ਜਾਣਾ, ਤੁਸੀਂ ਸਾਰੇ ਹੀ ਆਡੀਟੋਰੀਅਮ ਵਿੱਚ ਪਹੁੰਚ ਕੇ 20 ਤਰੀਕ ਨੂੰ, 20 ਦਸੰਬਰ ਨੂੰ ਸ਼ਾਮ ਨੂੰ 5:30 ਵਜੇ ਇਹਦਾ ਆਨੰਦ ਮਾਣੋ।
ਸਰ, ਕੀ ਜਿਹੜਾ ਆਪਣਾ ਇਹ
ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰੇ ਵੱਲੋਂ, ਯਾਨੀ ਕਿ ਸੁਰਿੰਦਰ ਸਿੰਘ ਧਨੋਆ ਤੇ ਪੰਜਾਬ ਲੋਕ ਰੰਗ ਦੀ ਟੀਮ ਦੇ ਵੱਲੋਂ, ਜਿੰਨੇ ਵੀ ਇਸ ਵਕਤ ਸਾਰੇ ਚੈਨਲਸ ਦੇ ਉੱਤੇ ਦਰਸ਼ਕ ਸਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਮੇਰੇ ਵੱਲੋਂ ਗੁਰੂ ਫਤਿਹ ਪ੍ਰਵਾਨ ਹੋਵੇ ਜੀ। 20 ਤਰੀਕ ਨੂੰ ਸ਼ਾਮ ਨੂੰ 5:30 ਵਜੇ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਆਡੀਟੋਰੀਅਮ ਵਿੱਚ ਨਾਟਕ ਖੇਡਿਆ ਜਾ ਰਿਹਾ ਹੈ ਜ਼ਫਰਨਾਮਾ। ਜ਼ਫਰਨਾਮਾ ਨਾਟਕ ਦਾ ਮੈਂ ਇਸ ਤਰੀਕੇ ਨਾਲ ਉਹਨੂੰ ਲਿਖਿਆ ਹੈ ਕਿ ਗੁਰੂ ਸਾਹਿਬ ਦੀ ਕੀ ਸਿਚੁਏਸ਼ਨ ਸੀਗੀ ਕਿ ਜ਼ਫਰਨਾਮਾ ਗੁਰੂ ਸਾਹਿਬ ਨੂੰ ਕਿਉਂ ਲਿਖਣਾ ਪਿਆ, ਉਹ ਕੀ ਹਾਲਾਤ ਸਨ ਜਿਨ੍ਹਾਂ ਕਰਕੇ ਜ਼ਫਰਨਾਮਾ ਲਿਖਿਆ, ਤੇ ਜ਼ਫਰਨਾਮਾ ਪੜ੍ਹ ਕੇ ਔਰੰਗਜ਼ੇਬ ਦੇ ਕੀ ਹਾਲਾਤ ਹੋਏ ਅਤੇ ਅੱਜ ਦੇ ਰੈਫਰੈਂਸ 'ਚ ਐਜ਼ ਆਫ ਟੁਡੇ ਅੱਜ ਜ਼ਫਰਨਾਮੇ ਦਾ ਸਾਡੀ ਜ਼ਿੰਦਗੀ ਦੇ ਉੱਤੇ ਕੀ ਇੰਪੈਕਟ ਹੈ, ਇਹ ਸਾਰੀਆਂ ਤੁਸੀਂ ਦੇਖੋਗੇ। ਤੇ ਦੂਸਰਾ ਇਹ ਵੀ ਦੇਖੋਗੇ ਕਿ ਫਾਰਸੀ ਦੀ ਬਾਕਮਾਲ ਰਚਨਾ ਜੋ ਗੁਰੂ ਸਾਹਿਬ ਨੇ ਕੀਤੀ ਹੈ, ਸ਼ਾਇਦ ਉਸ ਦਾ ਕੋਈ ਸਾਨੀ ਨਾ ਹੋਵੇ। ਮੇਰੇ ਵੱਲੋਂ, ਜਸਬੀਰ ਸਿੰਘ ਗਿੱਲ ਵੱਲੋਂ ਅਤੇ ਹੋਰ ਪ੍ਰਬੰਧਕਾਂ ਵੱਲੋਂ ਅਸੀਂ ਸਾਰੀ ਸੰਗਤ ਨੂੰ ਪੁਰਜ਼ੋਰ ਬੜੇ ਪਿਆਰ, ਮੁਹੱਬਤ, ਅਦਬ, ਸਤਿਕਾਰ ਨਾਲ ਬੇਨਤੀ ਕਰਦੇ ਹਾਂ ਕਿ ਸ਼ਾਮ ਨੂੰ 5:30 ਵਜੇ ਪੂਰਾ ਨਾਟਕ ਦੇਖਣ ਆਓ ਅਤੇ ਆਪਣੇ ਨਾਟਕ ਦੇਖ ਕੇ ਸਾਨੂੰ ਵਿਚਾਰ ਦੱਸੋ, ਆਪਣੀ ਹਿਸਟਰੀ ਨੂੰ, ਆਪਣੀ ਇਹਨੂੰ ਬੱਚਿਆਂ ਤੱਕ ਕਿਵੇਂ ਪਹੁੰਚਾਉਣਾ ਹੈ। ਅਮਰੀਕਾ ਦੇ ਵਿੱਚ, ਕੈਲੀਫੋਰਨੀਆ 'ਚ, ਕੈਨੇਡਾ 'ਚ ਅਤੇ ਸਾਊਥ ਵੈਸਟ ਦੇ ਵਿੱਚ ਇਹਦੇ ਬਹੁਤ ਖੇਡੇ ਗਏ ਨੇ ਤੇ ਹੁਣ ਇੱਥੇ ਸਾਡਾ ਇਹ ਅਖੀਰਲਾ ਸ਼ੋਅ ਹੋਵੇਗਾ 20 ਤਰੀਕ ਨੂੰ, ਜਿਹੜਾ ਕਿ 15ਵਾਂ ਸ਼ੋਅ ਅਸੀਂ ਪੰਜਾਬ 'ਚ ਕਰ ਰਹੇ ਹਾਂ। ਸੋ ਤੁਸੀਂ ਜ਼ਰੂਰ ਦੇਖਣ ਆਉਣਾ। ਤੇ ਅਖੀਰ ਦੇ ਵਿੱਚ ਤਾਂ ਮੈਂ ਇਹੀ ਕਹਾਂਗਾ ਕਿ ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ੋ ਰਾ ਜ਼ਿਕਰ ਹੱਕ ਰਹੀਮ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ਼, ਖੁਦਾਵੰਦ ਬਖਸ਼ੰਦੇ ਐਸ਼ੋ ਅਰਸ਼। ਆਓ ਗੁਰੂ ਸਾਹਿਬ ਦੀ ਇਸ ਮਹਾਨ ਰਚਨਾ ਨੂੰ ਆਪਾਂ ਆਪਣੇ ਬੱਚਿਆਂ ਤੱਕ ਪਹੁੰਚਾਈਏ ਤੇ ਦੇਖੀਏ ਕਿ ਸਾਡੀ ਤਾਰੀਖ ਇੰਨੀ ਉੱਚੀ ਹੈ ਉਹਦੇ ਬਾਰੇ। ਸੋ
ਕਿੰਨੇ ਸ਼ੋਅ ਹੋ ਚੁੱਕੇ ਹੁਣ ਤੱਕ ਜਫਰ?
ਤੇ 5 ਤਰੀਕ ਨੂੰ ਪਹਿਲਾ ਸ਼ੋਅ ਵਿਰਾਸਤ ਖਾਲਸਾ ਦੇ ਵਿੱਚ ਹੋਇਆ ਸੀਗਾ, ਉਸ ਤੋਂ ਬਾਅਦ ਅੱਗੇ।
ਕੋਈ ਬਾਹਰ ਦੇ ਹੋਏ, ਬਾਹਰ ਦੀ ਧਰਤੀ ਤੇ ਵੀ ਹੋਏ ਨੇ?
ਬਾਹਰ ਕਿੰਨੇ ਹੋਏ?
ਹਾਂਜੀ।
ਕੋਈ ਵਿਦੇਸ਼ ਦੀ ਧਰਤੀ, ਵਿਦੇਸ਼ੀ ਧਰਤੀ ਤੇ ਵੀ ਹੋਏ ਨੇ?
ਅਸੀਂ 30 ਤੋਂ 35 ਸ਼ੋਅ ਉੱਥੇ ਆਲਰੇਡੀ ਅਮਰੀਕਾ 'ਚ, ਕੈਨੇਡਾ 'ਚ, ਕੈਲੀਫੋਰਨੀਆ 'ਚ, ਟੈਕਸਸ ਦੇ ਵਿੱਚ ਇਹਦੇ ਹੋ ਚੁੱਕੇ ਨੇ। ਹਲੇ ਹੋ ਕੇ ਅਸੀਂ ਜਦੋਂ ਦੁਬਾਰਾ ਇੱਥੋਂ ਵਾਪਸ ਜਾਣਾ ਹੈ, ਫਿਰ ਉੱਥੇ ਜਦੋਂ ਇਹ ਸਿਲਸਿਲਾ ਫਿਰ ਜਾ ਕੇ ਸ਼ੁਰੂ ਹੋ ਰਿਹਾ ਹੈ, ਕਿਉਂਕਿ ਅਸੀਂ 22 ਫਰਵਰੀ ਨੂੰ ਇਹ ਨਾਟਕ ਫਿਰ ਦੁਬਾਰਾ ਉੱਥੇ ਸ਼ੁਰੂਆਤ ਹੋਊਗੀ।
ਕਿੰਨੇ ਐਕਟਰ ਭਾਗ ਲੈਂਦੇ ਆ ਇਹਦੇ?
18 ਬੰਦੇ ਨੇ ਜੀ।
18 ਮੈਂਬਰ।
ਹਾਂਜੀ।
ਉਹਨਾਂ ਦਾ ਉਦੇਸ਼ ਕੀ ਹੈ ਇਹਦਾ ਜਿਹੜਾ ਕਰਾਉਣ ਦਾ?
ਬੇਸਿਕ ਸਾਡੀਆਂ ਦੋ ਚੀਜ਼ਾਂ ਸੀਗੀਆਂ। ਇੱਕ ਤਾਂ ਇਹ ਵੀ ਸੀਗਾ ਕਿ ਅਸੀਂ ਜਿਸ ਮਿੱਟੀ 'ਚ ਜੰਮੇ, ਪਲੇ, ਵੱਡੇ ਹੋਏ, ਇੱਥੋਂ ਜਾ ਕੇ ਅਸੀਂ ਰੁਜ਼ਗਾਰ ਖਾਤਰ ਬੇਸ਼ੱਕ ਅਸੀਂ ਉੱਥੇ ਚਲੇ ਗਏ, ਪਰ ਸਾਡਾ ਵੀ ਕੁਝ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਮਿੱਟੀ ਦਾ ਕਰਜ਼ ਉਤਾਰ ਸਕੀਏ। ਤੇ ਦੂਸਰਾ ਇਹ ਵੀ ਹੈ ਕਿ ਕਈ ਗੱਲਾਂ ਸਾਡੀ ਅੱਜ ਦੀ ਜਿਹੜੀ ਆਉਣ ਵਾਲੀ ਨਵੀਂ ਪੀੜ੍ਹੀ ਹੈ, ਸਾਡੀ ਨਸਲ ਹੈ, ਅਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਦੱਸਣ 'ਚ ਪਿੱਛੇ ਰਹਿ ਗਏ ਹਾਂ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਸਾਡੀ ਤਾਰੀਖ ਬਾਰੇ।